ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਅੰਮ੍ਰਿਤ ਵੇਲੇ ਤੋਂ ਲੈ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਆਪ ਸਰਬੱਤ ਸੰਗਤਾਂ ਨੇ ਇਸ ਸਮੇਂ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦਾ ਹੁਕਮ ਸਰਵਣ ਕੀਤਾ ਹੈ। ਸੋ ਅੱਜ ਦੇ ਸ਼ਬਦ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਯਤਨ ਕਰੈ ਮਾਨੁਖ ਡਹਿਕਾਵੈ ਉਹ ਅੰਤਰ ਜਾਮੀ ਜਾਣੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬਾਨ ਇੱਕ ਲਾਲਚੀ ਮਨੁੱਖ ਦਾ ਵਰਣਨ ਕਰਦੇ ਹਨ। ਕਹਿੰਦੇ ਜਿਹੜਾ ਲਾਲਚੀ ਮਨੁੱਖ ਹੁੰਦਾ ਹੈ ਉਹ ਧਨ ਦੌਲਤ ਕਮਾਉਣ ਵਾਸਤੇ ਅਨੇਕਾਂ ਯਤਨ ਕਰਦਾ ਹੈ। ਸੋ ਅਕਸਰ ਸਿਆਣੇ ਬੰਦੇ ਦੱਸਦੇ ਹੁੰਦੇ ਹਨ ਕਿ ਜਿਹੜਾ ਲਾਲਚੀ ਮਨੁੱਖ ਹੁੰਦਾ ਹੈ ਉਹਦਾ ਵਿਸਾਹ ਨਹੀਂ ਕਰਨਾ ਚਾਹੀਦਾ। ਜਿਹੜਾ ਲਾਲਚੀ ਮਨੁੱਖ ਹੁੰਦਾ ਹੈ ਉਹ ਆਪਣਾ ਪਰਾਇਆ ਭੁੱਲ ਜਾਂਦਾ ਹੈ। ਲਾਲਚ ਦੇ ਵਸ ਆ ਕੇ ਉਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਮੇਰਾ ਮਾਂ ਪਿਓ ਹੈ, ਇਹ ਮੇਰਾ ਭੈਣ ਭਾਈ ਹੈ ਜਾਂ ਇਹ ਮੇਰਾ ਰਿਸ਼ਤੇਦਾਰ ਹੈ। ਮਨੁੱਖ ਲਾਲਚ ਵਸ ਹੋ ਕੇ ਅਨੇਕਾਂ ਯਤਨ ਕਰਦਾ ਹੈ, ਲੋਕਾਂ ਨੂੰ ਧੋਖਾ ਦਿੰਦਾ ਹੈ। ਇੱਥੋਂ ਤੱਕ ਕਿ ਲਾਲਚ ਵਸ ਆ ਕੇ ਉਹ ਮਨੁੱਖ ਦਾ ਕਤਲ ਵੀ ਕਰ ਦਿੰਦਾ ਹੈ, ਕਿਉਂਕਿ ਮਾਇਆ ਇੱਕ ਅਜਿਹੀ ਚੀਜ਼ ਹੈ ਜਿਹੜੀ ਮਨੁੱਖ ਨੂੰ ਖਾ ਜਾਂਦੀ ਹੈ। ਇਸੇ ਕਰਕੇ ਗੁਰੂ ਸਾਹਿਬਾਨ ਗੁਰਬਾਣੀ ਦੇ ਵਿੱਚ ਸਮਝਾਉਂਦੇ ਹਨ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੀ ਮਾਇਆ ਹੈ ਉਹਦੇ ਦੰਦ ਨਹੀਂ ਹਨ, ਪਰ ਉਹ ਇਸ ਦੁਨੀਆ ਨੂੰ ਖਾ ਰਹੀ ਹੈ। ਜਿਹੜੇ ਮਨੁੱਖ ਨੂੰ ਲਾਲਚ ਲੱਗ ਜਾਂਦਾ ਹੈ, ਲਾਲਚ ਦੇ ਵਸ ਪੈ ਜਾਂਦਾ ਹੈ, ਫਿਰ ਉਹ ਮਨੁੱਖ ਧਨ ਕਮਾਉਣ ਵਾਸਤੇ ਚੋਰੀਆਂ ਕਰਦਾ ਹੈ, ਠੱਗੀਆਂ ਮਾਰਦਾ ਹੈ। ਉਸ ਨੂੰ ਆਪਣਾ ਪਰਾਇਆ ਨਹੀਂ ਦਿਸਦਾ। ਫਿਰ ਉਹ ਧਨ ਦੌਲਤ ਕਮਾਉਣ ਵਾਸਤੇ, ਜਾਇਦਾਦ ਪਾਉਣ ਵਾਸਤੇ ਆਪਣੇ ਭੈਣ ਭਰਾ ਦਾ ਹੀ ਕਤਲ ਕਰ ਦਿੰਦਾ ਹੈ।
ਤਾਂ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਉਹ ਪਰਮਾਤਮਾ ਸਭ ਦੇ ਦਿਲਾਂ ਦੀਆਂ ਜਾਣਦਾ ਹੈ, ਉਹ ਅੰਤਰਜਾਮੀ ਜਾਣੈ, ਉਹ ਸਾਰਿਆਂ ਨੂੰ ਦੇਖ ਰਿਹਾ ਹੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਕਹਿੰਦੇ ਜਿਹੜੇ ਧਾਰਮਿਕ ਪਹਿਰਾਵੇ ਵਾਲੇ ਹੁੰਦੇ ਹਨ, ਉਹ ਵੀ ਬਾਹਰੋਂ ਤਾਂ ਧਾਰਮਿਕ ਦਿਖਦੇ ਹਨ, ਪਰ ਅੰਦਰ ਉਹਨਾਂ ਦਾ ਜਿਹੜਾ ਮਨ ਹੁੰਦਾ ਹੈ ਉਹ ਕਾਲਾ ਹੁੰਦਾ ਹੈ। ਧਾਰਮਿਕ ਪਹਿਰਾਵਾ ਪਾ ਕੇ ਉਹ ਵੀ ਲੋਕਾਂ ਨੂੰ ਲੁੱਟਦੇ ਰਹਿੰਦੇ ਹਨ। ਤਾਂ ਇਸ ਕਰਕੇ ਜਿਹੜਾ ਲਾਲਚ ਹੈ, ਲਾਲਚ ਮਨੁੱਖ ਨੂੰ ਖਾ ਜਾਂਦਾ ਹੈ। ਤਿੰਨ ਦੋਸਤ ਹੁੰਦੇ ਹਨ, ਤਿੰਨੋਂ ਹੀ ਦੋਸਤ ਚੋਰ ਹੁੰਦੇ ਹਨ, ਜਿਹੜੇ ਰਲ ਕੇ ਚੋਰੀ ਕਰਦੇ ਹਨ, ਕਦੇ ਕਿਸੇ ਦੇ ਘਰ ਦੇ ਵਿੱਚ, ਕਦੇ ਕਿਸੇ ਦੇ ਘਰ ਦੇ ਵਿੱਚ। ਹਰ ਰੋਜ਼ ਉਹਨਾਂ ਦਾ ਇਹੀ ਕੰਮ ਹੁੰਦਾ ਹੈ, ਇਹੀ ਉਹਨਾਂ ਦਾ ਧੰਦਾ ਹੁੰਦਾ ਹੈ। ਇੱਕ ਦਿਨ ਉਹਨਾਂ ਤਿੰਨਾਂ ਚੋਰਾਂ ਨੇ ਇੱਕ ਰਾਜੇ ਦੇ ਘਰ ਦੇ ਵਿੱਚ ਚੋਰੀ ਕਰ ਲਈ। ਬਹੁਤ ਕੁਛ ਉੱਥੋਂ ਲੁੱਟ ਲਿਆ, ਗਹਿਣੇ ਲੁੱਟ ਲਏ, ਹੀਰੇ ਲੁੱਟ ਲਏ। ਸੋ ਚੋਰੀ ਕਰਕੇ ਜੰਗਲ ਦੇ ਵੱਲ ਚੱਲ ਪਏ। ਜੰਗਲ ਦੇ ਵਿੱਚ ਜਾ ਕੇ ਸਲਾਹ ਬਣਾਈ ਕਿ ਆਪਾਂ ਤਿੰਨੋਂ ਜਾਣੇ ਇਸ ਮਾਇਆ ਨੂੰ, ਇਸ ਗਹਿਣਿਆਂ ਨੂੰ ਵੰਡ ਲੈਂਦੇ ਹਾਂ, ਕਿਉਂਕਿ ਹਰ ਰੋਜ਼ ਦਾ ਕੰਮ ਸੀ, ਜਿਹੜੀ ਵੀ ਚੋਰੀ ਕਰਦੇ ਸਨ ਉਹ ਤਿੰਨੋਂ ਜਾਣੇ ਆਪਸ ਦੇ ਵਿੱਚ ਬਰਾਬਰ ਵੰਡ ਲੈਂਦੇ ਸਨ। ਸੋ ਅੱਜ ਉਹਨਾਂ ਦੇ ਕੋਲ ਬਹੁਤ ਗਹਿਣੇ ਸਨ, ਬਹੁਤ ਕੀਮਤੀ ਸਮਾਨ ਸੀ। ਤਾਂ ਉਹਨਾਂ ਨੂੰ ਭੁੱਖ ਵੀ ਬਹੁਤ ਲੱਗੀ ਹੋਈ ਸੀ। ਉਹਨਾਂ ਨੇ ਕਿਹਾ ਕਿ ਪਹਿਲਾਂ ਆਪਾਂ ਖਾ ਲਈਏ, ਫਿਰ ਆਪਾਂ ਇਹਨਾਂ ਗਹਿਣਿਆਂ ਦਾ ਵੰਡਾਰਾ ਕਰਾਂਗੇ। ਤਾਂ ਉਹਨਾਂ ਦੇ ਵਿੱਚੋਂ ਇੱਕ ਚੋਰ ਕਹਿਣ ਲੱਗਿਆ ਕਿ ਮੈਂ ਬਾਜ਼ਾਰ ਜਾਂਦਾ ਹਾਂ ਅਤੇ ਬਾਜ਼ਾਰ ਦੇ ਵਿੱਚੋਂ ਮੈਂ ਕੁਝ ਖਾਣ ਵਾਸਤੇ ਲਿਆਉਂਦਾ ਹਾਂ। ਤਾਂ ਉਹਨਾਂ ਦੇ ਵਿੱਚੋਂ ਇੱਕ ਚੋਰ ਬਾਜ਼ਾਰ ਦੇ ਵਿੱਚ ਖਾਣ ਵਾਸਤੇ ਚੀਜ਼ਾਂ ਲੈਣ ਚਲਾ ਗਿਆ। ਸੋ ਬਾਅਦ ਦੇ ਵਿੱਚ ਉਹ ਦੋਨੋਂ ਚੋਰ ਸਲਾਹ ਬਣਾਉਂਦੇ ਹਨ ਕਿ ਜਦੋਂ ਉਹ ਤੀਜਾ ਚੋਰ ਆਵੇਗਾ, ਆਪਾਂ ਉਸ ਦਾ ਕਤਲ ਕਰ ਦੇਵਾਂਗੇ ਅਤੇ ਜਿਹੜਾ ਇਹ ਸੋਨਾ ਹੈ ਉਹ ਆਪਾਂ ਦੋਨਾਂ ਦੇ ਵਿੱਚ ਹੀ ਵੰਡ ਲਵਾਂਗੇ। ਪਰ ਜਿਹੜਾ ਤੀਸਰਾ ਚੋਰ ਬਾਜ਼ਾਰ ਦੇ ਵਿੱਚ ਸਮਾਨ ਲੈਣ ਗਿਆ ਸੀ ਖਾਣ ਵਾਸਤੇ, ਉਸ ਦੇ ਮਨ ਦੇ ਵਿੱਚ ਵੀ ਲਾਲਚ ਆ ਗਿਆ ਅਤੇ ਉਹ ਕਹਿਣ ਲੱਗਿਆ ਕਿ ਮੈਂ ਇਸ ਖਾਣੇ ਦੇ ਵਿੱਚ ਜ਼ਹਿਰ ਮਿਲਾ ਦਿੰਦਾ ਹਾਂ।
ਜਦੋਂ ਉਹ ਦੋਨੋਂ ਜਾਣੇ ਇਸ ਖਾਣੇ ਨੂੰ ਖਾਣਗੇ ਤਾਂ ਉਹ ਦੋਨੋਂ ਜਾਣੇ ਮਰ ਜਾਣਗੇ ਅਤੇ ਜਿਹੜਾ ਸੋਨਾ ਹੈ ਉਹ ਮੇਰਾ ਇਕੱਲੇ ਦਾ ਹੋ ਜਾਵੇਗਾ। ਉਹਨਾਂ ਤਿੰਨਾਂ ਚੋਰਾਂ ਦੇ ਮਨ ਦੇ ਵਿੱਚ ਲਾਲਚ ਆ ਗਿਆ। ਇੱਕ ਦੂਸਰੇ ਨੂੰ ਮਾਰਨ ਦੀਆਂ ਬਿਉਂਤਾਂ ਘੜਨ ਲੱਗੇ। ਇਹ ਸਾਰਾ ਖੇਲ ਮਾਇਆ ਕਰਾਉਂਦੀ ਹੈ। ਤਾਂ ਜਦੋਂ ਉਹ ਤੀਸਰਾ ਚੋਰ ਖਾਣ ਵਾਸਤੇ ਸਮਾਨ ਲੈਣ ਆਇਆ ਤਾਂ ਉਹਨਾਂ ਦੋਨਾਂ ਚੋਰ ਚੋਰਾਂ ਨੇ ਉਸ ਤੀਸਰੇ ਚੋਰ ਨੂੰ ਫੜ ਕੇ ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਉਹ ਖਾਣ ਵਾਸਤੇ ਸਮਾਨ ਲਿਆਇਆ ਹੈ ਉਸ ਦੇ ਵਿੱਚ ਜ਼ਹਿਰ ਹੈ। ਉਹਨਾਂ ਨੇ ਉਸ ਤੀਸਰੇ ਚੋਰ ਨੂੰ ਤਾਂ ਮਾਰ ਦਿੱਤਾ, ਪਰ ਜਿਹੜਾ ਉਹ ਖਾਣ ਵਾਸਤੇ ਸਮਾਨ ਲਿਆਇਆ ਸੀ ਦੋਨਾਂ ਚੋਰਾਂ ਨੇ ਮਿਲ ਕੇ ਖਾ ਲਿਆ ਅਤੇ ਬਾਅਦ ਦੇ ਵਿੱਚ ਉਹ ਦੋਨੋਂ ਚੋਰ ਵੀ ਮਰ ਗਏ। ਤਾਂ ਇਸ ਕਰਕੇ ਜਿਹੜੀ ਮਾਇਆ ਹੈ ਇਹ ਮਨੁੱਖ ਨੂੰ ਅੰਦਰੋਂ ਅੰਦਰੀ ਖਾ ਜਾਂਦੀ ਹੈ। ਸੋ ਇਸ ਕਰਕੇ ਉਹ ਤਿੰਨੋਂ ਚੋਰ ਉਸ ਮਾਇਆ ਨੂੰ ਨਹੀਂ ਹਾਸਲ ਕਰ ਸਕੇ। ਉਹ ਮਾਇਆ ਨੇ ਤਿੰਨਾਂ ਚੋਰਾਂ ਨੂੰ ਇੱਕ ਦੂਜੇ ਤੋਂ ਮਰਵਾ ਦਿੱਤਾ। ਤਾਂ ਇਸ ਕਰਕੇ ਸਤਿਗੁਰੂ ਜੀ ਸਮਝਾਉਂਦੇ ਹਨ, ਕਹਿੰਦੇ ਭਾਈ ਜਿਹੜਾ ਲਾਲਚੀ ਮਨੁੱਖ ਹੁੰਦਾ ਹੈ ਉਸ ਦਾ ਸਾਨੂੰ ਵਿਸਾਹ ਨਹੀਂ ਕਰਨਾ ਚਾਹੀਦਾ। ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਸਮਝਾਉਂਦੇ ਹਨ, ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਪਾਰ ਵਸਾਏ। ਕਹਿੰਦੇ ਭਾਈ ਲੋਭੀ ਦਾ ਕਦੇ ਵੀ ਸਾਨੂੰ ਵਿਸਾਹ ਨਹੀਂ ਕਰਨਾ ਚਾਹੀਦਾ, ਉਸ ਤੋਂ ਕਰੋੜਾਂ ਕਦਮ ਦੂਰ ਰਹਿਣਾ ਚਾਹੀਦਾ ਹੈ। ਪਤਾ ਨਹੀਂ ਉਹ ਕਿਹੜੇ ਸਮੇਂ ਕਿੱਥੇ ਲਿਜਾ ਕੇ ਸਾਨੂੰ ਧੋਖਾ ਦੇ ਦੇਵੇ, ਪਰੰਤੂ ਉਹ ਪਰਮਾਤਮਾ ਵਾਹਿਗੁਰੂ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਪਰਮਾਤਮਾ ਸਭ ਨੂੰ ਦੇਖਦਾ ਹੈ। ਜਿਹੜੇ ਅਸੀਂ ਮਾੜੇ ਕਰਮ ਕਰਦੇ ਹਾਂ ਉਸ ਦਾ ਲੇਖਾ ਸਾਨੂੰ ਦੇਣਾ ਪੈਂਦਾ ਹੈ। ਜਾਣਤ ਦੂਰ ਤੁਮੈ ਪ੍ਰਭ ਨੇਰ। ਕਹਿੰਦੇ ਪਰਮਾਤਮਾ ਨੂੰ ਦੂਰ ਨਾ ਸਮਝੋ, ਪਰਮਾਤਮਾ ਸਾਡੇ ਨੇੜੇ ਹੀ ਵਸਦਾ ਹੈ, ਪਰਮਾਤਮਾ ਸਾਡੇ ਅੰਦਰ ਵਸਦਾ ਹੈ। ਪਰੰਤੂ ਜਿਹੜੇ ਲਾਲਚੀ ਮਨੁੱਖ ਹੁੰਦੇ ਹਨ ਉਹ ਪਰਮਾਤਮਾ ਨੂੰ ਬਹੁਤ ਦੂਰ ਦੱਸਦੇ ਹਨ ਕਿ ਪਰਮਾਤਮਾ ਸਾਨੂੰ ਦੇਖਦਾ ਨਹੀਂ ਹੈ। ਉਤ ਤਾਕੈ ਉਤ ਤੇ ਉਤ ਪੇਖੈ ਆਵੈ ਲੋਭੀ ਫੇਰ। ਲਾਲਚੀ ਮਨੁੱਖ ਲਾਲਚ ਦੇ ਗੇੜ ਦੇ ਵਿੱਚ ਫਸਿਆ ਰਹਿੰਦਾ ਹੈ, ਮਾਇਆ ਦੀ ਖਾਤਰੋਂ ਇੱਧਰ ਉੱਧਰ ਤੱਕਦਾ ਹੈ, ਪਰੰਤੂ ਉਸ ਦਾ ਮਨ ਹੈ ਜਿਹੜਾ ਉਹ ਨਹੀਂ ਟਿਕਦਾ। ਉਸ ਨੂੰ ਹਰ ਰੋਜ਼ ਇਹ ਤਾਂਘ ਲੱਗੀ ਹੁੰਦੀ ਹੈ ਕਿ ਮੈਂ ਅੱਜ ਕਿਸ ਤੋਂ ਪੈਸਾ ਲੁੱਟਾਂ, ਕਿਸ ਦੇ ਨਾਲ ਮੈਂ ਅੱਜ ਠੱਗੀ ਮਾਰਾਂ।
ਜਬ ਲਗ ਟੁੱਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਜਦੋਂ ਤੱਕ ਮਨੁੱਖ ਦੇ ਮਨ ਦੀ ਮਾਇਆ ਵਾਲੀ ਭਟਕਣਾ ਦੂਰ ਨਹੀਂ ਹੁੰਦੀ, ਇਹ ਲਾਲਚ ਦੇ ਪੰਜੇ ਤੋਂ ਜਿਹੜਾ ਮਨੁੱਖ ਹੈ ਉਹ ਆਜ਼ਾਦ ਨਹੀਂ ਹੋ ਸਕਦਾ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਇਹ ਮਾਇਆ ਹੈ ਜਿਹੜੀ ਬਿਨਾਂ ਦੰਦਾਂ ਤੋਂ ਇਸ ਜਗਤ ਨੂੰ ਖਾ ਰਹੀ ਹੈ, ਪਰ ਇਸ ਤੋਂ ਬਚ ਕੌਣ ਸਕਦਾ ਹੈ? ਮਨਮੁਖ ਖਾਧੇ ਗੁਰਮੁਖ ਉਬਰੇ। ਜਿਹੜੇ ਮਨਮੁਖ ਹੁੰਦੇ ਹਨ, ਪਰਮਾਤਮਾ ਦਾ ਨਾਮ ਨਹੀਂ ਸਿਮਰਦੇ, ਇਹ ਮਾਇਆ ਉਹਨਾਂ ਨੂੰ ਖਾ ਜਾਂਦੀ ਹੈ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੇ ਨਾਲ ਆਪਣਾ ਮਨ ਜੋੜ ਲਿਆ, ਪਰਮਾਤਮਾ ਦਾ ਸਿਮਰਨ ਕਰਨ ਲੱਗ ਪਏ, ਉਹ ਇਸ ਮਾਇਆ ਤੋਂ ਮੁਕਤ ਹੋ ਜਾਂਦੇ ਹਨ। ਕਹੋ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ। ਨਾਨਕ ਆਖਦਾ ਹੈ, ਪਹਿਰਾਵਿਆਂ ਦੇ ਨਾਲ ਭਗਤ ਨਹੀਂ ਬਣਿਆ ਜਾਂਦਾ। ਜਿਸ ਮਨੁੱਖ ਉੱਤੇ ਮਾਲਕ ਪ੍ਰਭੂ ਦਇਆਵਾਨ ਹੁੰਦਾ ਹੈ, ਫਿਰ ਉਸ ਨੂੰ ਨਾਮ ਦੀ ਦਾਤ ਦਿੰਦਾ ਹੈ। ਫਿਰ ਉਹੀ ਜਿਹੜਾ ਮਨੁੱਖ ਹੈ ਸੰਤ ਬਣਦਾ ਹੈ, ਫਿਰ ਉਹ ਪਰਮਾਤਮਾ ਦਾ ਸੱਚਾ ਭਗਤ ਬਣ ਜਾਂਦਾ ਹੈ। ਇਹੀ ਸਾਨੂੰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਸ਼ਬਦ ਦੇ ਵਿੱਚ ਸਮਝਾ ਰਹੇ ਹਨ। ਕਹਿੰਦੇ ਭਾਈ ਮਨੁੱਖ ਨੂੰ ਲਾਲਚ ਨਹੀਂ ਕਰਨਾ ਚਾਹੀਦਾ। ਜੇ ਲਾਲਚ ਆ ਵੀ ਜਾਂਦਾ ਹੈ ਤਾਂ ਪਰਮਾਤਮਾ ਦੇ ਅੱਗੇ ਬੇਨਤੀ ਕਰਨੀ ਚਾਹੀਦੀ ਹੈ ਕਿ ਸਤਿਗੁਰੂ ਜੀ ਸਾਨੂੰ ਇਸ ਮਾਇਆ ਦੇ ਮੋਹ ਤੋਂ ਮੁਕਤ ਕਰੋ। ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਹੀ ਜਿਹੜਾ ਸਾਡਾ ਮਨ ਹੈ ਉਹ ਮਾਇਆ ਦੇ ਵੱਲੋਂ ਅਲੋਪ ਹੋ ਜਾਵੇਗਾ। ਇਸ ਕਰਕੇ ਸਾਨੂੰ ਗੁਰਬਾਣੀ ਦੇ ਨਾਲ ਜੁੜ ਕੇ ਹਰ ਵੇਲੇ ਉਸ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।